ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਹੋਣਾਂ ਦੇ ਘਰ ਆਏ ਆ ਦੋਸਤੋ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਵੈਸੇ ਨਗ ਤੁਹਾਨੂੰ 5-6 ਦਿਖਾਉਣੇ ਸੀਗੇ। ਕੁਝ ਕੁ ਨਗ ਜਿਹੜੇ ਵਿੱਚੋਂ ਦੋਸਤੋ ਸੇਲ ਹੋ ਚੁੱਕੇ ਆ, ਠੀਕ ਆ ਜੀ। ਦੋ ਕੁ ਨਗ ਜਿਹੜੇ ਅੱਜ ਵਿਕ ਚੁੱਕੇ ਆ ਤੇ ਚਾਰ ਪਸ਼ੂ ਜਿਹੜੇ ਅੱਜ ਹਾਜ਼ਰ ਨੇ, ਠੀਕ ਆ ਜੀ। ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਤਿਆਰੀ ਦੇ ਵਿੱਚ ਆ, ਗੱਭਣ ਆ, ਤੇ ਇੱਕ ਆ ਮੱਝ ਸੂਈ ਆ, ਠੀਕ ਆ ਜੀ। ਇੱਕ ਵੈੜ ਜਿਹੜੀ ਆ ਤੁਸੀਂ ਵੇਖ ਸਕਦੇ ਜੇ, ਇਹ ਵੀ ਢੁੱਕੀ ਆ। ਤਕਰੀਬਨ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਸ਼ਾਹੀਵਾਲ ਕ੍ਰਾਸ ਅੰਗ ਦੇ ਵਿੱਚ ਇਹ ਵੈੜ ਆ, ਕੱਦ ਕੁੱਦ ਵਜਨ ਵਜਨ ਪੂਰਾ। ਸੋ ਚਾਰ ਨਗ ਆ, ਚੌਂ ਨਗਾਂ ਦੀ ਡਿਟੇਲ ਗੁਰਲਾਲ ਤੋਂ ਲੈ ਲਾਂਗੇ। ਇੱਕ ਵਾਰੀ ਤਰੀਕ ਆਪਾਂ ਤੁਹਾਨੂੰ ਦੱਸ ਦਈਏ ਦੋਸਤੋ, ਅੱਜ ਆਪਾਂ ਕਵਰੇਜ ਕਰਦੇ ਪਏ ਆ, 19 ਜਨਵਰੀ ਆ ਤੇ ਸਮਾਂ ਕੋਈ ਸ਼ਾਮ ਦੇ 4:30 5 ਵਜੇ ਤੱਕ। ਸੋ ਇੱਕੋ ਇੱਕ ਨਗ ਜਿਹੜਾ ਸੂਆ ਸਵਾਇਆ ਆ, ਬਾਕੀ ਤਿੰਨੇ ਨਗ ਜਿਹੜੇ ਗੱਭਣ ਆ। ਕੋਈ ਵੀਰ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਵੇ, ਠੀਕ ਹੈ ਜੀ, ਆਪਣਾ ਹੱਕ ਸਮਝ ਕੇ। ਚੰਗੇ ਪਸ਼ੂ ਆ, ਸਾਫ ਸੁਥਰੇ ਆ। ਦਲੀਰੀ ਪਿੰਡ ਬਿਲਕੁਲ ਨਜ਼ਦੀਕ, ਤਾਰਾ ਸਿੰਘ ਵਾਂ, ਕਲਸੀਆਂ, ਇਧਰੋਂ ਖਾਲੜਾ ਪਿੰਡ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ, ਭਿੱਖੀਵਿੰਡ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ। ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ ਜੀ। ਮਾਲ ਆਪਾਂ ਬੜੀ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿਆਂਗੇ, ਸਾਫ ਸੁਥਰੇ ਪਸ਼ੂ ਆ। ਰੇਟ ਪੜਤਾ ਵੀ ਨਾਲ ਦੀ ਨਾਲ ਹੀ ਆਪਾਂ ਮੈਂਸ਼ਨ ਕਰਦੇ ਚੱਲਾਂਗੇ। ਸਭ ਤੋਂ ਪਹਿਲਾਂ ਗੁਰਲਾਲ ਵੀਰ, ਕੀ ਹਾਲ ਚਾਲ ਨੇ?
ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਵੀਰ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ।
ਹਾਂਜੀ।
ਅੱਛਾ ਗੁਰਲਾਲ, ਮੱਝਾਂ ਡੰਗਰ ਤੇ ਅੱਜ ਘੱਟੋ ਘੱਟ 5-6 ਸੀਗੇ ਵੇਖੇ ਵੇਖ ਕੇ।
ਨਾਲ ਸੰਧੂ ਸਾਹਿਬ ਆਪਣੇ ਕੋਲ 6 ਸੀ ਤੇ ਦੋ ਮੱਝਾਂ ਵਿੱਚੋਂ ਸੇਲ ਹੋ ਗਈਆਂ ਏ। ਤੁਸੀਂ ਥੋੜੇ ਲੇਟ ਹੋ ਗਏ ਤੇ ਫਿਰ ਭੈਣ ਭਰਾ ਇਸ ਤਰ੍ਹਾਂ ਤੁਹਾਨੂੰ ਪਤਾ ਆਏ ਗਏ ਰਹਿੰਦੇ ਆ।
ਠੀਕ ਹੈ ਜੀ।
ਹਾਂ, ਮੱਝ ਤੇ ਆ ਵੀ ਕਰਮ ਵਾਲੀ ਵੇਖਦੀ ਸੀ, ਮਾਨੀ ਹੁਣ ਇੱਕ ਵੀਡੀਓ ਪਾਈਏ।
ਆ ਨਹੀਂ ਨਹੀਂ, ਪੂਰਾ ਬੁਲਡੋਜ਼ਰ ਹੈਗੇ।
ਹਾਂਜੀ।
ਮੱਝਾਂ ਚੰਗੀਆਂ ਨੇ, ਦੋ ਗੱਭਣ ਆ।
ਮੱਝਾਂ ਸੰਧੂ ਸਾਹਿਬ ਆਪਾਂ ਜਿੰਨੀਆਂ ਵਿਖਾਉਣੀਆਂ ਅੱਜ, ਉਹਨਾਂ ਦੇ ਵਿੱਚ ਦੋ ਗੱਭਣਾਂ ਜੇ, ਇੱਕ ਮੱਝ ਸੂਈ ਸਵਾਈ, ਇੱਕ ਗਾਂ ਗੱਭਣ ਆ।
ਹਾਂ, ਓਕੇ,
ਵੀਡੀਓ ਚੱਲਣ ਤੋਂ ਪਹਿਲਾਂ ਹੀ ਆਪਾਂ ਦੱਸ ਦਿੰਦੇ ਆ ਕੋਈ ਡੰਗਰ ਲਿੱਸਾ ਫਿੱਕਾ ਨਾ ਕਰਕੇ ਸੌਦਾ ਕਰੇ, ਡੰਗਰ ਸਾਰੇ ਹੀ ਅੱਜ ਵੱਡੇ ਆ।
ਠੀਕ ਆ,
ਗਾਂ ਵਾ ਮੱਝਾਂ ਜਿੰਨਾ ਹੀ ਵੇਟ ਹੋਊਗਾ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਪਸ਼ੂ ਸਾਰੇ ਸਾਫ ਸੁਥਰੇ ਆ, ਫੁੱਲ ਹੈਵੀ ਬਾਡੀ weight ਦੇ ਵਿੱਚ ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਆ ਜੀ। ਇੱਕ ਮੱਝ ਸੂਈ ਸਵਾਈ ਆ, ਉਹ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਦਿਆਂਗੇ, ਬਾਕੀ ਚਾਰੇ ਤਿੰਨੇ ਪਸ਼ੂ ਜਿਹੜੇ ਗੱਭਣ ਆ। ਗੁਰਲਾਲ, ਕਰ ਇਹਦਾ ਬਾਇਓਡਾਟਾ ਵੀਰ ਸਾਂਝਾ ਕਿਵੇਂ ਆ?
ਬਹੁਤ ਰਾੜਾ ਸੰਧੂ ਸਾਹਿਬ, ਇਹ ਮੱਝ ਤੀਜੇ ਸੂਏ ਸੂਣੀ ਆ।
ਤੀਜਾ ਸੂਆ,
ਹਾਂਜੀ, 25 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਓਕੇ।
ਹਾਂਜੀ, ਦੂਜੇ ਸੂਏ ਨੇ 18 ਕਿਲੋ ਦੁੱਧ ਮੱਝ ਨੇ ਚਵਾਇਆ ਝੋਟੀ ਨੇ।
ਲਓ ਵੀ, ਬਾਕੀ ਵਲੀ ਬੜਾ ਆਉਂਦੀ ਹੈ ਕਰਮਾਂ ਦੀ, ਥੱਲਿਓਂ ਬੜਾ ਖੁੱਲਦੀ ਪਈ ਹੈ।
ਮੈਂ ਨਾ ਸੰਧੂ ਸਾਹਿਬ ਐਚ ਐਫ ਵੈੜ ਬਣੂਗੀ ਥੱਲੇ ਉਹਦੇ।
ਐਚ ਐਫ ਵਹਿੜਾ ਵਰਗਾ ਦੋਸਤੋ ਹਵਾਨਾ ਚੱਡਾ ਤਿਆਰ ਕਰੂਗੀ ਕਰਮਾਂ ਵਾਲੀ।
ਸੰਧੂ ਸਾਹਿਬ ਇਹਨੂੰ ਆਂਹਦੇ ਪਾਕਿਸਤਾਨੀ niliravi।
ਆਹ ਆਹ ਹਾਂ, ਲਓ ਜੀ, ਬਾਕੀ ਢਾਂਚੇ ਢੂੰਚੇ ਦੀ ਬੜੀ ਮਜ਼ਬੂਤ ਆ, ਫੁੱਲ ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ, ਬੱਲਾ ਮੱਥਾ, ਬੱਗੀ ਨਾਸ, ਠੀਕ ਹੈ ਜੀ।
ਮਗਰਲੇ ਖੁਰ ਤੋਂ ਵੇ ਜੇ, ਸਿਰ ਚਿੱਟਾ, ਅੱਖਾਂ ਦੋਵੇਂ ਬਿੱਲੀਆਂ। ਥੋੜੀ ਕਿੱਟੀ ਵਜਨ ਵਟਾ ਵੇਖੋ ਫਿਰ ਸੰਧੂ ਸਾਹਿਬ, ਸਿੰਗਲ ਹੱਡੀ ਦੀ ਤੇ ਵਜਨ ਵੇਖੋ ਕਿੰਨਾ ਕਰਮਾਂ ਵਾਲੀ ਦਾ।
ਆਹ ਵੇਖੋ ਜੀ, ਠੀਕ ਆ ਜੀ, ਹਵਾਨਾ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ ਤੋਂ। ਹਜੇ ਪੰਜੀ।
ਹਾਂ ਸੰਧੂ ਸਾਹਿਬ, ਇਹ 2-2.5 ਕਿਲੋ ਭਰਾਈ ਆ ਥੱਲੇ ਤੇ ਅਜੇ ਦਿਨ ਵੀ 5 ਬਾਕੀ ਨੇ।
ਬਿਲਕੁਲ ਜੀ ਬਿਲਕੁਲ। ਸੋ ਭਲਵਾਨਾਂ ਵਰਗਾ ਤੋਰਾ ਤੇ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਫਾੜੀ ਵਾਲਾ ਚੱਡਾ। ਤੇ ਗੁਰਲਾਲ, ਕੋਈ ਪਿਛਲੇ ਘਰ ਦਾ ਕੋਈ ਰਿਕਾਰਡ ਦੁੱਧ ਦਾ ਦੱਸਿਓ।
ਸੰਧੂ ਸਾਹਿਬ, 18 ਕਿਲੋ ਦੁੱਧ ਦੀ ਵੀਰ ਨੇ ਆਪਾਂ ਨੂੰ ਤਸੱਲੀ ਦਿੱਤੀ ਆ।
ਹਾਂਜੀ।
ਖੁਦ ਮੌਕੇ ਦਾ ਵੀਰ ਸਰਪੰਚ ਜੀ ਤੋਂ ਆਪਾਂ ਮੱਝ ਲਈ ਆ।
ਹਾਂ।
ਉਹਨੇ ਆਪਣੀਆਂ ਵੀਡੀਓ ਵੇਖ ਕੇ ਆਪਾਂ ਨੂੰ ਮਾਨ ਨਾਲ ਸੱਦਿਆ ਸੀ, ਆਪਾਂ ਪੂਰਾ ਮੁੱਲ ਲਾ ਕੇ ਮੱਝ ਲਈ ਆ ਉਹਨਾਂ ਤੋਂ।
ਹੂੰ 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 ਹੂੰ।
ਹਾਂਜੀ।
ਲੋ ਵੀ ਕਰੋ ਚੈੱਕ, ਵਜਨ ਵਜੂਦ ਵੀ ਬਹੁਤ ਜ਼ਿਆਦਾ ਕਰਮਾਂ ਵਾਲੀ ਨੂੰ ਲੱਗਾ, ਠੀਕ ਆ ਜੀ।
ਸੰਧੂ ਸਾਹਿਬ, ਇਹ ਆਪਾਂ ਕਿਸੇ ਦਲਾਲ ਦੇ ਜ਼ਰੀਏ ਨਹੀਂ ਮੱਝ ਲਈ, ਸਿੱਧਾ ਆਪਾਂ ਨੂੰ ਫੋਨ ਆਇਆ ਵੀਰ ਦਾ ਕਿ ਤੁਹਾਡੀ ਇਸ ਤਰ੍ਹਾਂ ਵੀਡੀਓ ਵੇਂਹਦੇ ਰਹਿੰਦੇ ਆ ਤੇ ਤੁਸੀਂ ਆਓ, ਤੁਹਾਡੇ ਮੱਝ ਲੈਣ ਵਾਲੀ ਆ।
ਹਾਂ ਹਾਂ।
ਆਪਾਂ ਗਏ ਆ ਨਾ, ਆਪਣਾ ਮਾਨ ਸਤਿਕਾਰ ਪੂਰਾ ਕੀਤਾ, ਮੱਝ ਦੇ ਕੇ ਘਲਾਇਆ।
ਲੈ ਵੀ ਗੁਰਲਾਲ, ਇੱਕ ਵਾਰੀ ਹੋਰ ਮਾੜਾ ਨੇੜਿਓਂ ਇਹਨੂੰ ਘੁਮਾ ਕੇ ਵਿਖਾ ਵੀਰ।
ਮੈਂ ਸੰਧੂ ਸਾਹਿਬ, ਕਿਸੇ ਗੱਲੋਂ ਕੋਈ ਸ਼ੱਕ ਨਹੀਂ ਮੱਝ 'ਚ।
ਲਓ ਜੀ, ਸੋ ਵਜਨ ਵੇਟ ਹੀ ਦੋਸਤੋ ਬਹੁਤ ਖੂਬਸੂਰਤ ਆ, ਚੰਗੀ ਪਲੀ ਪਲੀਤੀ ਆ, ਚੰਗੀ ਕਿਸੇ ਭਰਾ ਨੇ ਸੇਵਾ ਕੀਤੀ ਆ ਤੇ ਸੇਵਾ ਦਾ ਮੁੱਲ ਤੁਹਾਨੂੰ ਵੀਰੇ ਉਹ ਪਤਾ ਹੀ ਆ ਵੀ ਪਸ਼ੂ ਦਾ ਪੈਂਦਾ ਪੈਂਦਾ।
ਸੰਧੂ ਸਾਹਿਬ, ਸਾਰੇ ਵੀਰ ਪਾਰਕੂ ਆਪਣੇ ਨਾਲੋਂ ਲੇਵੇ ਢਿੱਲ ਵਿਖਾ ਦਿਓ, ਜਿਹੜਾ ਇਹੋ ਜਿਹਾ ਚੱਡਾ ਹੀ ਦੁੱਧ ਦਿੰਦਾ, ਗੱਲਾਂ ਨਾਲ ਨਹੀਂ ਦਿੰਦਾ।
ਆਹ ਹਾਂ ਆ
ਵੇਖ ਲਓ ਵਿਰਲ ਵੇਖੋ ਥਣਾਂ ਦਾ, ਮੁੱਠੀ ਥਾਂ ਜੇ ਤੇ ਪੋਲੀ ਸੰਧੂ ਸਾਹਿਬ ਗਾਵਾਂ ਨਾਲੋਂ ਜ਼ਿਆਦੀ।
ਚੱਡੇ ਦੇ ਵਿੱਚੋਂ ਏਡਾ ਵੱਡਾ ਹਵਾਨਾ ਚੱਡਾ ਦੁੱਧ ਹੀ ਆਉਣਾ ਇੱਥੋਂ।
ਆਪਾਂ ਤਿੱਪੀ ਨਾਲ ਟਿੱਪ ਕੇ ਤਸੱਲੀ ਕੀਤੀ ਆ।
ਬਿਲਕੁਲ ਜੀ ਬਿਲਕੁਲ। ਹਾਂ
ਆ ਮਾੜੇ ਮਾੜੇ ਹੱਥ ਲਾਏ ਤੇ ਦੁੱਧ ਤੁਰਿਆ ਕਰਮਾਂ ਵਾਲੀ ਦਾ।
ਠੀਕ ਹੈ ਜੀ, ਬਹੁਤ ਖੂਬਸੂਰਤ ਆ ਦੋਸਤੋ, ਚੰਗੀ ਮੱਝ ਆ। ਬਾਕੀ ਪਿੱਠ ਪੁੜੇ ਵਾਲੇ ਪਾਸਿਓਂ ਵੀ ਬੜੀ ਚੌੜੀ ਆ, ਖੜਵੇਂ ਪੁੱਠੇ ਦੀ ਆ, ਜਿਵੇਂ ਨਾਰਮਲੀ ਆਪਣੇ ਭਰਾ ਡਿਮਾਂਡ ਕਰਦੇ ਆ। ਉੱਚੇ ਖੜਵੇਂ ਪੁੱਠੇ ਦੀ ਆ, ਹਵਾਨੇ ਚੱਡੇ ਦੀ ਬਿਲਕੁਲ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਬਿਲਕੁਲ ਪਤਲੀ ਪਰਤ ਵਰਗਾ ਜਿਹੜਾ ਦੋਸਤੋ ਉੱਪਰ ਲਿਫਾਫਾ ਬਿਲਕੁਲ ਚੜਿਆ, ਜਿਵੇਂ ਇਹੋ ਜਿਹਾ ਹਵਾਨਾ ਚੱਡਾ ਕਰਮਾਂ ਵਾਲੀ ਦਾ। ਸੋ ਢਿੱਲ ਢੁੱਲ ਵਿਖਾਲੇ ਦੇ ਵਿੱਚ ਬਹੁਤ ਜ਼ਿਆਦੀ ਆ, ਠੀਕ ਆ ਜੀ। ਸੋ ਪਸੰਦ ਆਊਗੀ ਤੁਹਾਨੂੰ, ਠੀਕ ਆ। ਲੈ ਵੀ ਗੁਰਲਾਲ, ਮੱਝ ਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਸੇ ਪਾਸੇ ਨੂੰ ਖੁੰਝੀ ਵੀਰ। ਕੀ ਡਿਮਾਂਡ, ਕੀ ਮੁੱਲ ਕਰਦਾ, ਦਵਾਂਗੇ ਕਿੰਨੇ ਦੀ ਅੱਜ?
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਮੱਝ ਦੇ ਹਿਸਾਬ ਨਾਲ ਤਾਂ ਭਾਵੇਂ 2 ਲੱਖ ਵੀ ਕਰ ਲਈਏ, ਮੱਝ ਕੀ ਜਾਂਦੀ ਹੈ।
ਆ ਮੱਝ ਨੂੰ ਥੋੜਾ ਆਖਣਾ ਕੁਛ।
ਹਾਂ, ਪਰ ਮੱਝ ਚੀਜ਼ ਵੇਖੋ, ਮੰਗਦੇ ਆ ਲੋਕ ਸਾਰੇ, ਤੁਸੀਂ ਬਾਹਰ ਨਿੱਤ ਵੀਡੀਓ ਬਣਾਉਂਦੇ ਜੇ, ਮੁੱਲ ਚੀਜ਼ ਦਾ ਹੀ ਪੈਂਦਾ।
ਹਾਂ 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 ਨਹੀਂ, ਲੇਵੇ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ।
ਇਹ ਦੇਖੋ ਲੇਵਾ। ਇੱਕ ਸੰਧੂ ਸਾਹਿਬ ਐਡੀਆਂ ਮੱਝਾਂ ਲੋਕ ਕੋਈ ਭੈਣ ਭਰਾ ਵੀਡੀਓ ਪਾਉਂਦਾ ਆ ਦਿੰਦੇ ਰੇਟ ਫੋਨ ਤੇ, ਆਪਣਾ ਫੋਨ ਵਾਲਾ ਕੋਈ ਸਰਕਲ ਨਹੀਂ, ਆਪਾਂ ਮੁੱਲ ਕਰਾਂਗੇ ਸਿੱਧਾ ਵੀਡੀਓ 'ਚ।
ਹਾਂ ਹਾਂ ਆ ਦੱਸਣਾ ਤਾਂ ਚੰਗੀ ਗੱਲ ਆ, ਦੱਸਾਂਗੇ ਤੇ ਖਰੀਦਣੀ ਕਿਸੇ ਨੇ।
ਹਾਂਜੀ, ਮੈਂ ਕਿਹਾ ਸੰਧੂ ਸਾਹਿਬ ਮੁੱਲ ਦੱਸਾਂਗੇ, ਕਿਸੇ ਭੈਣ ਭਰਾ ਸਮਝ ਜਾਊ ਆਪਣੇ ਤੋਂ ਖਰੀਦ ਸਕਦਾ ਹੈ।
ਹਾਂ, ਕਿਸੇ ਨੇ ਉਹਨਾਂ ਪੈਸਾ ਲਾਉਣਾ ਤੇ ਖਰੀਦੂ।
ਡਿਮਾਂਡ ਕਰਨ ਨੂੰ ਇਹਦੀ ਕਰ ਲਈਏ, ਡਿਮਾਂਡ ਕਰ ਲਈਏ ਇਹਦੀ 1.5, ਭਾਵੇਂ ਕਰ ਲਈਏ 1.60।
ਆ ਆ
ਡਿਮਾਂਡ ਇਹਦੀ ਹੈਗੀ ਜੀ 1,40,000 ਰੁਪਈਆ, ਉਹਦੇ ਵਿੱਚੋਂ 5,000 ਮਾਨਤਾਨ ਕਰ ਦਾਂਗੇ, 1.35 ਦੀ ਮੱਝ ਦੇ ਦਾਂਗੇ।
ਆ 35 ਦੀ।
ਹਾਂਜੀ,
ਲਓ ਵੀ, ਉਹਦੇ ਚ ਵੀ ਹੋਰ ਵੀ ਮੌਕੇ ਤੇ ਕਰਦੀ ਚੱਲ।
ਮੈਂ ਕਿਹਾ ਸੰਧੂ ਸਾਹਿਬ ਇਧਰ ਦੇਖੋ ਚਗਾਠਾ ਮਗਰੋਂ।
ਆ ਨਹੀਂ, ਚਗਾਠਾ ਚਕੂਠਾ ਤਾਂ ਮੈਂ ਦਿਖਾਤਾ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਢੇਲੀ, ਕਿਤੇ ਪਾਸੇ ਨਹੀਂ ਛੱਡੀ ਮਾਲਕ ਨੇ।
ਹਾਂ
ਬਾਕੀ ਦੋਸਤੋ ਚੰਗਾ ਚੌੜਾ ਪਿੱਠ ਪੁੜਾ, ਚੰਗਾ ਦੁੱਧ ਚਵਾ ਦੂਗੀ, ਠੀਕ ਹੈ ਜੀ।
ਸੰਧੂ ਸਾਹਿਬ, ਇਹ ਜਿਹੜੇ ਰੇਟ ਪੈਣੇ ਆ ਨਾ, ਹਾਂ ਨਾ 200 ਰੁਪਈਆ ਛੋਟ ਹੋਣ ਵਾਲੇ ਪੈਣੇ ਆ, 1,32,000 ਦੀ ਮੱਝ ਆਪਾਂ ਦੇ ਦਾਂਗੇ।
ਹਾਂ, ਇੱਕ ਬੱਤੀ ਦੀ।
ਹਾਂਜੀ,
ਲਓ ਵੀ ਇੱਕ ਬੱਤੀ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ। ਫੁੱਲ ਹੈਵੀ ਬਾਡੀ weight ਆ, ਬਾਕੀ ਬੇਨ ਬੂਨ ਦੋ ਪਾਸੇ ਮਿਲਕ ਨਾਲ ਹੀ ਬੜੀ ਮੋਟੀ ਆ।
ਗੱਬਣਾ ਮੱਝਾਂ ਸੰਧੂ ਸਾਹਿਬ ਪਿੱਛੇ ਦੀ ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ। ਜੇ ਕੋਈ ਭੈਣ ਭਰਾ ਆਉਂਦਾ ਉਹਦੀ ਟਿੱਪ ਕੇ ਤਸੱਲੀ ਕਰਕੇ ਖੜੇ, ਨਹੀਂ ਤੇ ਜਾਂਦੇ ਆ ਸਾਰ ਗੱਡੀ 'ਚ ਲਾ ਕੇ ਟਿੱਪ ਕੇ ਤਸੱਲੀ ਕਰੇ।
ਬਿਲਕੁਲ ਜੀ ਬਿਲਕੁਲ ਬਿਲਕੁਲ, ਆਪਣਾ ਹੱਕ ਸਮਝੇ, ਤਸੱਲੀ ਕਰੇ।
ਹਾਂਜੀ, ਮੈਂ ਸੰਧੂ ਸਾਹਿਬ ਆਪਾਂ ਰਕਮ ਲਾ ਕੇ ਲਿਆਂਦੀਆਂ, ਗਾਂਹ ਅਗਲੇ ਲਾਉਣੀ ਉਹਦੀ ਤਸੱਲੀ ਕਰਨ।
ਬਸ ਜੀ ਬਸ। ਬਹੁਤ ਬਾਕਮਾਲ ਖੂਬਸੂਰਤ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਆ, ਹੈਵੀ ਬਾਡੀ weight ਆ। ਕਿਸੇ ਭਰਾ ਨੇ ਚੰਗਾ ਦੁਧਾਰੂ ਪਸ਼ੂ ਖਰੀਦਣਾ, ਠੀਕ ਆ ਜੀ, ਤਾਂ ਨਾਰਮਲੀ ਪਤਾ ਦੋਸਤੋ ਕੋਈ ਚੰਗੇ ਪੈਸੇ ਲਾਵਾਂਗੇ ਤੇ ਚੰਗਾ ਐਨੀਮਲ ਹੱਥ ਆਉਂਦਾ।
ਅੱਗੇ ਗੁਰਲਾਲ ਆ ਮੱਝ ਤੇ ਪਵਾਈਏ ਝਾਤ ਵੀਰ, ਇਹਦਾ ਸੂਆ ਕਿਵੇਂ ਆ?
ਸੰਧੂ ਸਾਹਿਬ, ਇਹਦਾ ਤੀਜਾ ਸੂਆ ਜੇ, ਇਹਦਾ ਵੀ ਇੱਕ ਹਫ਼ਤਾ ਬਾਕੀ ਜੇ, ਵੀ niliravi ਚ ਆ ਜਾਂਦੀ ਜੇ ਮੱਝ।
ਹਾਂ, ਠੀਕ ਆ ਜੀ। ਲਓ ਵੀ ਦੋਸਤੋ, ਇਹ ਵੀ niliravi ਦੇ ਵਿੱਚ ਹੀ ਆਉਂਦੀ ਹੈ, ਠੀਕ ਆ ਜੀ। ਬਾਕੀ ਹਾਈਟ ਕੱਦ ਦੀ ਗੱਲ ਕਰ ਲਈਏ ਤਾਂ ਮੀਡੀਅਮ ਤੋਂ ਪਲੱਸ।
ਇਹ ਸੰਧੂ ਸਾਹਿਬ ਮੰਨ ਲਓ ਜਿਹੜੀਆਂ ਚਿੱਟੀਆਂ ਫੁੱਲ ਲੱਤਾਂ, ਸਾਰਾ ਚਿੱਟਾ ਸਿਰ ਮੂੰਹ, ਉਹ ਆ ਜਾਂਦੀਆਂ niliravi ਚ, ਇਹ ਆਉਂਦੀਆਂ ਪਾਕਿਸਤਾਨੀ niliravi ਚ।
ਹਾਂ ਹਾਂ, ਪਾਕਿਸਤਾਨੀ ਨੀਲੀ ਆ ਕਿ ਬੱਗੀ ਮੁੱਛ ਆ ਗਈ ਆ।
ਹਾਂਜੀ, ਬੱਗੀ ਮੁੱਛ ਮਗਰਲੇ ਖੁਰ ਤੋਂ ਵੇਦੇ, ਅੱਖਾਂ ਦੋਵੇਂ ਬਿੱਲੀਆਂ, ਸਿਰ ਚਿੱਟਾ,
ਬਿਲਕੁਲ ਜੀ। ਲਓ ਵੀ ਦੋਸਤੋ, ਨੀਲੀ ਦੀਆਂ ਮੱਝਾਂ ਆ ਜਾਂਦੀਆਂ, ਠੀਕ ਆ ਜੀ। ਮਗਰਲੇ ਖੁਰ ਧੋਤੇ ਆ, ਹਵਾਨੇ ਚੱਡੇ ਦੇ ਨਿਸ਼ਾਨ।
ਬਹਾਨੇ ਦੇ ਡੱਬ ਦੋ ਮਨੇ।
ਇਹ ਸੂਬਿਆਂ ਦੇ ਵਿੱਚ ਗੁਰਲਾਲ ਫਿਰ ਕਿੰਨਾ?
ਸੂਆ ਸੰਧੂ ਸਾਹਿਬ ਇਹ ਤੀਜਾ ਤੇ ਇੱਕ ਹਫ਼ਤਾ ਬਾਕੀ ਆ, ਵੇਖੋ ਕੱਟ ਉੱਤੇ ਸ਼ੁਰੂ ਹੋ ਕੇ ਟੁੱਟਦਾ ਵਿੱਚੋਂ।
ਤੀਜਾ ਸੂਆ। ਹਾਂ, ਚੰਗੀ ਆ ਮੈਂ,
ਵਜਨ ਵਟਾ ਇਹਦਾ ਪੂਰਾ ਜੀ, ਇਹਦਾ ਕੱਦ ਵਜਨ ਪੂਰਾ ਜੇ, ਸਿੰਗ ਵੀ ਸੋਹਣਾ ਜੇ, ਕਿਸੇ ਗੱਲੋਂ ਇਹ ਵੀ ਮੱਝ ਨਹੀਂ ਜੇ ਮਾਰ ਖਾਂਦੀ।
ਬਿਲਕੁਲ ਜੀ ਬਿਲਕੁਲ। ਇਹ ਸਿੰਗਲ ਹੱਡੀ ਦੀ ਆ, ਠੀਕ ਆ ਜੀ।
ਹਾਂਜੀ,
ਸੋ ਪਤਲੀ ਚਮੜੀ, ਪਤਲੀ ਸਕਿਨ ਆ ਇਸ ਮੈਂਹ ਦੀ ਵੀ। ਇੱਕ ਵਾਰੀ ਮੂੰਹ ਮੱਥਾ ਖਿਲਾਰਾ ਇੱਥੇ ਗੁਰਲਾਲ ਮਿੰਟ।
ਆਹ ਬਿੱਲੀਆਂ ਅੱਖਾਂ ਜੇ ਗੁਲਾਬੀ।
ਆ ਲਓ ਜੀ। ਸੋ ਬਿੱਲੀਆਂ ਅੱਖਾਂ ਨੇ, ਪਰਲੀ ਦੇ ਵਿੱਚ ਵੀ ਜਵਾਬ ਆ ਵੀ ਬਿੱਲੀ ਮਣਕੀ ਅੱਖ ਆ।
ਹਾਂ, ਇੱਧਰ ਦੇਖੋ,
ਵੇਖੋ ਜੀ।
ਸਿੰਗ ਸੁੰਗ ਵੀ ਸੋਹਣਾ, ਕੱਦ ਵਜਨ ਵੀ ਪੂਰਾ ਮੱਝ ਦਾ।
ਹਾਂ, ਲਓ ਦੋਸਤੋ, ਬਾਕੀ ਮਾਰਕਿੰਗ ਵੀ ਪੂਰੀ ਆ, ਠੀਕ ਆ ਜੀ। ਜਿਵੇਂ ਆਪਾਂ ਨੀਲੀ ਦੀਆਂ ਮੱਝਾਂ ਦੇ ਵਿੱਚ ਦੇਖਦੇ ਆ, ਕਿਉਂਕਿ ਸਿੰਗਲ ਹੱਡੀ ਦੇ ਵਿੱਚ ਹੁੰਦੀ ਆ ਨੀਲੀ ਦੀ ਮੱਝ। ਤੇ ਬਾਕੀ ਥੱਲੇ ਲੇਵੇ ਦੀ ਇਹ ਵੀ ਪੂਰੀ ਖਬਰਦਾਰ ਬਣਦੀ ਜਾ ਰਹੀ ਹੈ। ਤੇ ਗੁਰਲਾਲ ਲੈ ਜੂਗੇ ਵੀ ਦਿਨ ਅਜੇ
ਸੰਧੂ ਸਾਹਿਬ ਇੱਕ ਹਫ਼ਤਾ ਲੈ ਜੂਗੀ ਇਹ।
ਖੁੱਲਾ ਡੁੱਲਾ ਲੈ ਜੂ ਹਫਤਾ।
ਹਾਂਜੀ,
ਹਾਂ, ਲਓ ਜੀ, ਇੱਕ ਹਫਤਾ ਦੋਸਤੋ ਅਜੇ ਸਮਾਂ ਇਹਦਾ ਪੈਂਡਿੰਗ ਆ, ਇੱਕ ਹਫਤਾ ਖੁੱਲਾ ਡੁੱਲਾ ਸਮਾਂ ਇਹ ਲੈ ਜਾਊਗੀ ਕਰਮਾਂ ਦੀ, ਠੀਕ ਆ ਜੀ। ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਬਹਿਣੀ ਵਾਲੀ ਸਾਈਡ ਤੋਂ, ਹਵਾਨੇ ਲੇਵੇ ਤੇ ਦੋ ਪਾਸੇ ਡੱਬ ਨਿਸ਼ਾਨ ਹੈ।
ਪੋਲੀ ਸੰਧੂ ਸਾਹਿਬ ਇਹ ਵੀ ਰੂੰ ਵਰਗੀ ਜੇ, ਤੇ ਪੋਲੀ ਇਹ ਵੀ ਰੂੰ ਵਰਗੀ ਜੇ, ਟਿੱਪ ਕੇ ਤਸੱਲੀ ਕੀਤੀ ਆਪਾਂ, ਇਹ ਵੀ ਕਿਲੋ 1.5 ਕਿਲੋ ਮੱਝ ਭਰਾਈ ਕੱਲ ਥੱਲੇ।
ਹਾਂ, ਨਹੀਂ ਚੰਗੀ ਆ, ਮੈਂ ਵੀਰ ਗੁਰਲਾਲ ਦੱਸੀ ਜਾਂਦੀ ਜਿੰਨੀ ਆ ਚੰਗੀ ਆ ਸਾਰੀ, ਠੀਕ ਆ ਜੀ।
ਹਾਂਜੀ, ਹਾਂ
ਸੋ ਦੁੱਧ ਵਾਲੀ ਦੋਸਤੋ ਇਹ ਵੀ ਮੱਝ ਆ। ਵੈਸੇ ਆਪਾਂ ਹੁਣ ਜਿੱਥੇ ਖੜੇ ਆ ਬਾਰਡਰ ਏਰੀਆ, ਠੀਕ ਆ ਜੀ, ਬਿਲਕੁਲ ਨਜ਼ਦੀਕ ਤੁਰ ਫਿਰ ਕੇ ਮਾਲ ਟੋਲਿਆ ਜਾਂਦਾ, ਖਰੀਦਿਆ ਜਾਂਦਾ, ਪਸ਼ੂ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਇੱਥੋਂ ਨਿਕਲਦੇ ਚੰਗੇ ਆ।
ਸੰਧੂ ਸਾਹਿਬ ਸਾਰੇ ਸਾਰੇ ਘਰਾਂ ਚੋਂ ਡੰਗਰ ਲਏ, ਇੱਕ ਵੀ ਡੰਗਰ ਨਹੀਂ ਅੱਡੇ ਦਾ।
ਹਾਂ
ਆਪਣੀ ਵੀਡੀਓ ਭਾਵੇਂ 2-4 ਦਿਨ ਲੇਟ ਹੋ ਜਾਂਦੀ, ਪਰ ਆਪਾਂ ਡੰਗਰ ਲੈਣਾ ਦਾ ਫਿਰ ਕੇ ਤਸੱਲੀ ਕਰਕੇ।
ਹਾਂ, ਠੀਕ ਆ। ਲੈ ਵੀ ਗੁਰਲਾਲ ਵੀਰੇ, ਇਹਦਾ ਤਿੱਪਣ ਤੁੱਪਣ ਤੇ ਪਿੱਛੇ ਪੁੱਛ ਦੀ ਵੀ ਨਹੀਂ ਮੁਸ਼ਕਲ ਤਾਂ ਨਹੀਂ ਕੋਈ?
ਸੰਧੂ ਸਾਹਿਬ ਥਣਾਂ ਦੀ ਗਾਰੰਟੀ ਹੋਊ, ਪਿੱਛੇ ਦੀ ਗਾਰੰਟੀ ਹੋਊ।
ਆ
ਜੇ ਕੋਈ ਭੈਣ ਭਰਾ ਆਉਂਦਾ ਉਹਦੀ ਟਿੱਪ ਕੇ ਤਸੱਲੀ ਕਰਕੇ ਖੜੇ, ਨਹੀਂ ਤੇ ਥਣਾਂ ਦੀ ਦੋ ਮੱਝਾਂ ਦੀ ਗਾਰੰਟੀ ਹੋਊ।
ਠੀਕ ਆ। ਇਹਦਾ ਮੁੱਲ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਹਾਂ, ਉਹਨਾਂ ਆਪਾਂ ਨੂੰ ਦੱਸਿਆ ਸੀ 13-14 ਕਿਲੋ ਦੁੱਧ ਚੋਇਆ, ਪਰ ਆਪਾਂ ਕਿਲੋ ਦੀ ਗਾਰੰਟੀ ਵੀ ਨਹੀਂ ਦਿੰਦੇ।
ਚਲੋ ਉਹ ਤਾਂ ਗਾਂ ਕਿਸੇ ਦਾ ਪਾਏ ਤੇ ਆ, ਪਾਏ ਤੇ ਆ ਗਾਂ ਜਿਵੇਂ ਪਾਲੂਗਾ।
ਅਗਲਾ ਸੇਵਾ ਕਰੂ ਚੋਲੂ। ਹਾਂਜੀ, ਮੁੱਲ ਕਰਨ ਸੰਧੂ ਸਾਹਿਬ ਦੀ ਜੇ ਮੱਝ ਹੁੰਦੀ ਬਿਲਕੁਲ ਤਿਆਰ, ਫਿਰ ਭਾਵੇਂ 1.10 ਕਰੀ ਜਾਂਦੇ, 5 ਕਰੀ ਜਾਂਦੇ, ਅੱਜ ਦੀ ਡਿਮਾਂਡ ਹੈਗੀ ਜੇ ਲੱਖ ਰੁਪਈਆ, 95,000 ਦੀ ਮੱਝ ਦੇ ਦਾਂਗੇ।
ਹਾਂ, 95 ਦੀ।
ਹਾਂਜੀ, ਇਹ ਵੇਖੋ ਢਿੱਲੇ ਪਿੰਡੇ ਦੀ ਜੇ ਮੱਝ ਦੇਖੋ,
ਲਓ ਜੀ, 95,000 ਦੀ ਦੋਸਤੋ ਇਹ ਮੱਝ ਮਿਲ ਜੂਗੀ, ਠੀਕ ਆ ਜੀ। ਸੋ ਡਿਮਾਂਡ ਕੁਛ ਵੀ ਆ, ਬਿਲਕੁਲ ਕਾਗਜ਼ ਵਰਗੀ ਪਤਲੀ ਸਕਿਨ ਹੈ ਜੀ।
ਇਹ ਦੇਖੋ ਸੰਧੂ ਸਾਹਿਬ।
ਆਹ ਵੇਖੋ, ਇਹ ਪਤਲੀ ਚਮੜੀ, ਠੀਕ ਆ ਜੀ।
ਸੰਧੂ ਸਾਹਿਬ ਆਪਾਂ ਹੁਣ ਤੋਂ ਹੀ ਛੋਟਾ ਕਰੀ ਜਾਂਦੇ ਆ, ਕੋਈ ਭੈਣ ਭਰਾ ਸੌਦੇ ਵਾਲੇ ਚੱਕਰ 'ਚ ਨਾ ਪਵੇ, 92,000 ਦੀ ਮੱਝ ਦੇ ਦਾਂਗੇ, 3000 ਰੁਪਏ ਛੋਟ ਕਰਾਂਗੇ।
ਹਾਂ ਨਾ ਜੀ।
ਹਾਂਜੀ
ਲਓ ਵੀ 92,000 ਦੀ ਦੋਸਤੋ ਐਂਡ ਤੋਂ ਐਂਡ ਮਿਲ ਜੂਗੀ। ਡਿਮਾਂਡ 95 ਲੱਖ, ਕੁਛ ਵੀ ਕਰਾਉਣ ਨੂੰ ਕਰਾ ਲਓ, ਵੀ 92,000 ਦੀ ਲੈ ਦੇ ਆ, ਠੀਕ ਆ ਜੀ। ਕੋਈ ਸੱਜੇ ਖੱਬੇ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਨਾਰਮਲੀ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਉਲਟ ਬਹਿਣੀ, ਸੱਜੀ ਖੱਬੀ ਬਹਿਣੀ, ਸਾਰੇ ਪਾਸਿਓਂ ਆ ਵੇਖੋ।
ਸੋ ਚੰਗੀ ਆ ਮੱਝ। ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਜਿਹੜਾ ਇੱਕੋ ਇੱਕ ਨਗ ਸੂਇਆ ਹੈ, ਉਹ ਤੀਜੇ ਨੰਬਰ ਤੇ ਝੋਟੀ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਆ।
ਹਾਂਜੀ।
ਇਹਨੂੰ ਅਜੇ 25 ਤੋਂ 26 ਦਿਨ ਹੋ ਗਏ ਸੂਈ ਨੂੰ, ਇਸ ਲਈ 15 ਕਿਲੋ ਦੁੱਧ ਮੌਜੂਦ ਹੈ ਜਿਹੜਾ ਹੁਣ ਹਾਜ਼ਰ ਆ।
ਇਸ ਵਕਤ 15 ਕਿਲੋ।
ਹਾਂਜੀ, ਇਹਨੂੰ 25 ਦਿਨ ਹੋ ਗਏ ਸੂਈ ਨੂੰ, ਇਹਦਾ ਅੱਜ ਕੱਟਾ ਮਰ ਗਿਆ ਸਵੇਰੇ।
ਠੀਕ ਹੈ ਜੀ।
ਤੇ ਉਹ ਬਾਪੂ ਬੱਚਾ ਵਿਖਾਉਂਦੇ ਵੀਡੀਓ 'ਚ।
15 ਕਿਲੋ ਐਨ ਚੋਣ ਵਾਲਾ ਦੁੱਧ ਦੇ ਥੱਲੇ ਹਾਜ਼ਰ।
ਮੈਂ ਨਾ ਸੰਧੂ ਸਾਹਿਬ ਕੰਡੇ ਤੋਲਵਾਂ ਦੁੱਧ ਇਸ ਲਈ 15 ਕਿਲੋ, ਹੁਣ ਬੱਚਾ ਮਰਿਆ, ਹੋ ਸਕਦਾ ਦਿਹਾੜੀ ਡੰਗ ਕਿਲੋ ਅੱਧਾ ਕਿਲੋ ਘਟਾਵੇ, ਹੋ ਸਕਦਾ ਨਾ ਵੀ ਘਟਾਵੇ।
ਹਾਂ, ਸੂਆ ਤੇ ਦੂਜਾ ਹੀ ਹੈ ਸੂਆ।
ਦੂਜਾ ਸੂਆ ਸੰਧੂ ਸਾਹਿਬ।
ਲਿਆਓ ਇੱਧਰ। ਅੱਜ ਮਾਰਨਿੰਗ ਇਹ ਬੱਚਾ ਅੱਜ ਐਕਸਪਾਇਰ ਹੋਇਆ।
ਹਾਂਜੀ, ਆ ਜੇ।
ਅੱਛਾ, ਲਓ ਵੀ ਤਾਂ ਬੱਚਾ ਜਿਹੜਾ ਕਿਸਾਨ ਵੀਰੋ ਐਕਸਪਾਇਰ ਹੋ ਗਿਆ, ਠੀਕ ਹੈ ਜੀ। ਦੂਜਾ ਸੂਆ ਇਹ ਝੋਟੀ ਸੂਈ ਆ, 25 ਕੁ ਦਿਨ ਦਾ ਸਮਾਂ ਹੋ ਗਿਆ ਤੇ 15 ਕਿਲੋ ਦੁੱਧ ਤੇ ਇਸ ਵਕਤ ਤੇ ਚੱਲਣ ਡਈ ਆ। ਬਾਕੀ ਪੂਰੀ ਗੋਲੇ ਵਰਗੀ ਆ ਕਰਮਾਂ ਦੀ, ਉੱਤੋਂ ਪੂਰੀ ਗੋਲਾਈ ਆ, ਠੀਕ ਆ ਜੀ, ਜੰਮੀ ਪਲੀ ਪੂਰੀ ਆ।
ਸੰਧੂ ਸਾਹਿਬ
ਹੁਣ ਫਿਰ ਗੁਰਲਾਲ ਮਾਰਨਿੰਗ ਚਵਾਈ ਚ ਵੀ ਕਿਵੇਂ?
ਪਹਾੜਾ ਪਾ ਸੰਧੂ ਸਾਹਿਬ ਚੋਲੀ ਸੀ, ਕੋਈ ਟੀਕੇ ਦੀ ਨੀ ਲੋੜ।
ਅੱਛਾ, ਠੀਕ ਆ ਜੀ,
ਹਾਂਜੀ, ਦੁੱਧ ਸੰਧੂ ਸਾਹਿਬ ਜਿਹੜੇ ਡੰਗਰ ਥੱਲੇ ਉਹਨੇ ਆਪੇ ਮਿਲਣਾ।
ਬਸ ਜੀ ਬਸ ਜੀ, ਬਿਲਕੁਲ।
ਦੁੱਧ ਦੇ ਥੱਲੇ ਕਰਮਾਂ ਵਾਲੀ ਥੱਲੇ ਹੈਗਾ 15 ਕਿਲੋ।
ਆਹ
ਆਪਣੇ ਨਾਲ ਜੇ ਕੋਈ ਭੈਣ ਭਰਾ ਸੌਦਾ ਕਰਦਾ ਆਪਾਂ ਕਰਾਂਗੇ 13 ਕਿਲੋ ਦਾ, ਕਿਉਂ ਇਹਦਾ ਅੱਜ ਬੱਚਾ ਮਰਿਆ, ਹੋ ਸਕਦਾ ਕਿਲੋ 2 ਕਿਲੋ ਦਿਹਾੜੀ ਡੰਗ ਡੰਗਰ ਘਟਾਵੇ।
ਆਹ ਥੋੜਾ ਬੱਚੇ ਦਾ ਵੀ ਕਰਦੀ ਪਈ ਨਾ, ਹੇਰ ਬਾਜਾ ਕਰਦੀ ਹੈ, ਕੋਈ ਗੱਲ ਨਹੀਂ।
ਹਾਂਜੀ, ਹਾਂ,
ਲਓ ਵੀ ਦੋਸਤੋ, ਇਹ ਮਿਲਦੀ ਰਹੀ ਹੈ ਪਹਾੜੇ ਤੇ, ਠੀਕ ਹੈ ਜੀ।
ਆ ਰੁਕੀ ਜਾਂਦੀ ਸੀ ਅੱਗੇ।
ਅੱਜ ਮਾਰਨਿੰਗ ਆ, ਪਹਾੜਾ ਪੂੜਾ ਪਾ ਕੇ ਚੋਈ ਹੈ ਤੇ ਪਹਾੜੇ ਤੇ ਮਿਲ ਪਈ ਆ, ਕਿਉਂਕਿ ਬੱਚਾ ਇਹਦਾ ਜਿਹੜਾ ਐਕਸਪਾਇਰ ਹੋਇਆ ਤੁਹਾਨੂੰ ਆਪਾਂ ਵਿੱਚ ਨੋਟ ਕਰਾਤਾ, ਵਿੱਚ ਬਿਲਕੁਲ ਚੁਕਾਇਆ ਨਹੀਂਗਾ, ਵਿੱਚ ਦਿਖਾ ਦਿੱਤਾ। ਬਹੁਤ ਵੀਰ ਬਾਅਦ ਵਿੱਚ ਹੋ ਸਕਦਾ ਵੀ ਯਕੀਨ ਨਾ ਕਰਨ।
ਸੰਧੂ ਸਾਹਿਬ ਉਹਦਾ ਮਕਸਦ ਆਪਣਾ ਵੀਡੀਓ ਵਿੱਚ ਇਹ ਵਿਖਾਉਂਦਾ ਕੋਈ ਭੈਣ ਭਰਾ ਦੀ ਤਸੱਲੀ ਕਰ ਸਕਦਾ।
ਆ ਬਿਲਕੁਲ ਜੀ। ਲਓ ਜੀ, 15 ਕਿਲੋ ਦੁੱਧ ਤੇ ਇਸ ਵਕਤ ਤੇ ਚੱਲਣ ਡਈ ਆ, 25 ਕੁ ਦਿਨਾਂ ਦਾ ਸੂਆ, ਜਿੰਨੇ ਦੁੱਧ ਪੀਕ ਤੇ ਨੇ ਆਉਣਾ ਸੀ ਕਰਮ ਵਾਲੀ ਨੇ ਚੱਲਣ ਡਈ ਆ। ਅੱਗੇ ਚੰਗੀ ਸੇਵਾ ਕਰ ਲਓਗੇ, ਕਿਲੋ ਖੰਡ ਵਧਾ ਲਓਗੇ, ਠੀਕ ਆ ਜੀ।
ਪਹਾੜਾ ਪਾ ਕੇ ਸੰਧੂ ਸਾਹਿਬ ਮੱਝ ਮਿਲੂਗੀ, ਆਪਾਂ 13 ਕਿਲੋ ਦਾ ਰੇਟ ਕਰਾਂਗੇ, 13 ਕਿਲੋ ਤੇ ਮੱਝ ਦਾਂਗੇ। ਦੁੱਧ 15 ਕਿਲੋ ਆ।
13 ਕਿਲੋ ਤੇ। ਹਾਂ
ਹਾਂਜੀ, ਜੇ ਇੱਥੇ ਚੋਣਾ ਫਿਰ 15 ਚਵਾਵਾਂਗੇ।
ਠੀਕ ਆ।
ਡਿਮਾਂਡ ਕਰਨ ਸੰਧੂ ਸਾਹਿਬ ਉਤਰਾ ਮੱਝਾਂ ਦੇ ਹਿਸਾਬ ਨਾਲ ਤੇ ਮੱਝ ਹੈਗੀ ਲੱਖੋਂ ਬਾਹਰ ਹੀ।
ਆ
ਵੇਖ ਲਓ ਉਹਨਾਂ ਨੂੰ ਉਦਾਂ ਜਿੱਦਾਂ ਹੀ ਕੱਦ ਵਜਣੇ ਦਾ
ਨਹੀਂ, ਕੱਦ ਵਜਨ ਤਾਂ ਪੂਰੇ ਪਹਿਲਾਂ ਆਪਾਂ ਦੱਸਤਾ, ਪੂਰੀ ਗੋਲੇ ਵਾਂਗੂ ਪੂਰੀ ਪਲੀ ਪਲੂਟੀ ਹੈਗੇ।
ਵੇਖੋ। ਹਾਂ
ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਡਿਮਾਂਡ ਇਹਦੀ ਲੱਖ ਕਰੀ ਜਾਈਏ, 95 ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ, 85,000 ਦੀ ਮੱਝ ਜੱਸ ਨੂੰ ਦਾਂਗੇ।
85,000 ਦੀ ਅੱਜ।
ਹਾਂਜੀ, ਹਾਂ ਨਾ ਜਿਹੜੀ ਦੇਣੀ ਆ।
ਠੀਕ ਆ ਬਾਈ। ਲਓ ਦੋਸਤੋ, 85,000 ਦੀ ਮੱਝ ਮਿਲ ਜੂਗੀ, 13 ਤੋਂ 15 ਦੇ ਦਰਮਿਆਨ ਜਿਹੜਾ ਦੁੱਧ।
ਚਵਾਈ ਦੀ ਭੂਰ ਛੱਟੇ ਦੀ ਸੰਧੂ ਸਾਹਿਬ ਦੀ ਗਾਰੰਟੀ ਹੋਊ ਮੱਝ ਦੀ, ਭਾਵੇਂ ਕੋਈ ਹੱਥ ਨਾਲ ਲਾਵੇ।
ਭੂਰ ਛੱਟੇ ਦੀ ਪੂਰੀ ਗਰੰਟੀ ਤਸੱਲੀ ਆ, ਕਿਸੇ ਰਕਮ ਦਾ ਕੋਈ ਭੂਰ ਨਹੀਂ ਛੱਟਾ ਨਹੀਂ।
3 ਕਿਲੋ ਗਾੜ ਹੋਊ ਸੰਧੂ ਸਾਹਿਬ ਮੱਝ ਦੀ।
ਠੀਕ ਆ ਜੀ।
ਹਾਂਜੀ,
ਸੋ ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ, ਠੀਕ ਆ ਜੀ। ਬਾਕੀ ਥੋੜਾ ਜਿਹਾ ਬੱਚਾ ਵੀ ਜਿਹੜਾ ਦੋਸਤੋ ਐਕਸਪਾਇਰ ਹੋਇਆ, ਉਹਦੇ ਕਰਕੇ ਵੀ ਪਸ਼ੂ ਥੋੜਾ ਜਿਹਾ ਬੇਚੈਨ ਹੋ ਸਕਦਾ ਵੀ ਜਿਹੜਾ ਥੋੜਾ ਜਿਹਾ ਕਿਤੇ ਨਾ ਕਿਤੇ ਡਰਦਾ ਟੁੱਕਰਦਾ ਹੈਗਾ, ਇਸ ਕਰਕੇ, ਠੀਕ ਆ। ਗੁਰਲਾਲ ਇੱਧਰੋਂ ਮਾੜਾ ਜਿਹਾ ਹਿਲਾਉਣ ਦੀ ਕੋਸ਼ਿਸ਼ ਕਰੀਏ ਇੱਕ ਵਾਰੀ ਫਿਰ। ਬਾਕੀ ਦੋਸਤੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਪੂਰੀ ਜੰਮੀ ਪਈ ਨਿੱਗਰ ਮੈਂ
ਵੈਸੇ ਹੁਣ ਚਵਾਈ ਦਾ ਸਮਾਂ ਨੇੜ ਆਉਂਦਾ ਜਾਂਦਾ, ਵੈਸੇ 4 5 4 4:30 5 ਵਜੇ ਚਵਾਈ ਦਾ ਸਮਾਂ ਹੁੰਦਾ ਜਾਂਦਾ ਤੇ ਬਿਲਕੁਲ ਬਣਿਆ ਤਣਿਆ ਪਸ਼ੂ।
ਇਸ ਤਰ੍ਹਾਂ ਸਵੇਰ ਦਾ ਰੇਣੇ ਕੇ ਡੋਕੇ ਪਾਲੇ ਸਣਾ ਜੀ।
ਆ
ਹਾਂ,
ਠੀਕ ਹੈ ਜੀ।
ਜੇ ਸੰਧੂ ਸਾਹਿਬ ਨਫਾ ਲੈਂਦੇ ਆ ਤੇ ਘਟਦੇ ਵੀ ਆ।
ਘਟਦੇ ਵੀਰ ਉੱਡਦੇ ਆ, ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂਜੀ,
ਇਸ ਤੋਂ ਬਾਅਦ ਗੁਰਲਾਲ ਇੱਧਰ ਆ ਜਾਈਏ ਤੇ ਆਹ ਵੈੜ ਆਪਣੇ ਕੋਲ ਆ ਗਈ ਸ਼ਾਹੀਵਾਲ ਇੱਕ ਕ੍ਰੋਸ ਅੰਗ ਦੇ ਵਿੱਚ।
ਇਹ ਵੈੜ ਸੰਧੂ ਸਾਹਿਬ ਤੀਜੇ ਸੂਏ ਸੂਣੀ ਜੇ।
ਆ
ਦੂਜੇ ਸੂਏ ਨੇ 22 ਕਿਲੋ ਦੁੱਧ ਚਵਾਇਆ ਜੇ।
ਠੀਕ ਆ।
ਹੁਣ ਇਹਦੇ 5 ਫਰਵਰੀ ਨੂੰ ਦਿਨ ਪੂਰੇ ਹੁੰਦੇ ਜੇ ਵੈੜ ਦੇ।
5 ਫਰਵਰੀ ਨੂੰ ਮੈਂ ਘੱਟੋ ਪਏ ਆਪਾਂ 15 16 ਦਿਨ ਹਜੇ ਆਰਾਮ ਨਾਲ।
ਹਾਂਜੀ, ਐ ਕਿ ਤੀਜਾ ਸੂਆ ਸੂਣੀ ਹੈ। 15-16 ਦਿਨ ਦੇ ਪਏ ਆ, ਕੋਈ ਭੈਣ ਭਰਾ 20 ਮੰਨ ਕੇ ਲੈ ਸਕਦਾ ਆਪਣੇ ਨੂੰ।
ਹਾਂ, ਲਓ ਵੀ 15 ਦਿਨ ਤਾਂ ਅਜੇ ਪਏ ਆ, ਬਾਕੀ 20 ਮੰਨ ਕੇ ਤੁਸੀਂ ਸੌਦਾ ਕਰ ਲਿਓ।
ਵਜਨ ਇਹਦਾ ਵੀ ਮੱਝਾਂ ਜਿੱਡਾ ਹੀ ਜੇ।
ਮੈਂ ਨਾ ਵੀ ਮੱਝ ਹੀ ਹੈ ਕਰਮਾਂ ਦੀ, ਵੈਸੇ ਗਾਂ ਹੈ ਪਰ ਹੈ ਮੱਝ ਹੀ ਹੈ ਵੈਸੇ। ਵਜਨ ਵੇਟ ਵਾਲੇ ਪਾਸੇ ਵੇਖ ਲਈਏ ਜਾਂ ਦੁੱਧ ਵਾਲੇ ਪਾਸੇ ਵੇਖ ਲਈਏ ਤਾਂ ਨਾਰਮਲੀ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਚਲੋ ਦੱਸਣ ਦੀ ਲੋੜ ਨਹੀਂ ਗੀ। ਫੈਟ ਫੂਡ ਅਕਸਰ ਹੀ ਇਹਨਾਂ ਗਾਵਾਂ ਦੀ ਕੋਈ 5 6 5 6 ਫੈਟ ਆਉਂਦੀ ਹੈ, ਠੀਕ ਆ ਜੀ। ਤੇ 15 ਕੁ ਦਿਨ ਦੇ ਹਜੇ ਪੈਂਡਿੰਗ ਆ, ਪਰ 5 ਦੇ ਵੀ ਕੋਈ 15 ਦੇ ਵੀ ਕੋਈ 20 ਮੰਨ ਕੇ ਸੌਦਾ ਕਰ ਲੇ ਤੇ ਸੋਹਣਾ ਲੈ ਜੂਗੀ ਜੇ ਖੁੱਲਾ ਡੁੱਲਾ, ਠੀਕ ਆ।
ਸਾਹਿਬ ਰਾਜੀ ਵੇਖੋ ਫਿਰ ਠੰਡੀ ਧੀਰੀ ਉਂਝ ਵੀ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ।
ਬਾਕੀ ਟਿੱਪਣ ਤੁੱਪਣ ਚਾਰੇ ਥਣ ਬਾਰੇ ਪੂਰੇ।
ਮੈਂ ਸੰਧੂ ਸਾਹਿਬ ਸ਼ਹਿਦ ਆਉਣ ਡਿਆ ਚੌਂ ਥਣਾਂ ਚੋਂ ਹੀ।
ਠੀਕ ਆ ਬਈ। ਲਓ ਜੀ, ਟਿੱਪਣ ਦੋਸਤੋ ਚਾਰੇ ਥਣਾਂ ਦੀ ਪਾਸ ਆ, ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਜੇ। ਸੋ ਵਜਨ ਵੇਟ ਬਹੁਤ ਜ਼ਿਆਦਾ ਲੱਗਾ ਵੈੜ ਨੂੰ, ਕੋਈ ਲਿੱਸੀ ਫਿੱਕੀ ਨਹੀਂ ਗੀ ਤੇ ਕੱਦ ਵੀ ਵੱਡਾ, ਠੀਕ ਆ ਜੀ। ਨਾਰਮਲ ਇੱਕ ਆਪਾਂ ਸ਼ਾਹੀਵਾਲ ਵਹਿੜਾਂ ਵੇਖਦੇ ਆ, ਕਈ ਵਾਰ ਥੋੜੀਆਂ ਦਰਮਿਆਨੀ ਹਾਈਟ ਦੀਆਂ ਵਿੱਚ ਵੇਖਦੇ ਆ, ਪਰ ਇਹ ਕੱਦ ਦੀ ਤਕਰੀਬਨ ਵੱਡੀ ਮੰਨ ਸਕਦੇ ਆ। ਵਜਨ ਵੇਟ ਠੀਕ ਆ, ਬਹੁਤ ਜ਼ਿਆਦਾ ਵਜਨ ਵੇਟ ਆ। ਤੇ ਚਾਰੇ ਥਣ ਮੇਰਾ ਭਰਾ ਕੋਈ ਪਾਸ ਕਰਕੇ ਲੈ ਜੇ, ਦਿਨ ਹਜੇ 20 ਮੰਨ ਕੇ।
ਸੰਧੂ ਸਾਹਿਬ ਇਹ ਆਪਣਾ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਆਪਣੇ ਕੋਲ ਮੱਝਾਂ ਅੱਜ 5-6 ਦੇ ਤੁਹਾਡੇ ਆਉਣ ਤੋਂ ਤੁਹਾਨੂੰ ਪਹਿਲਾਂ ਦੱਸਿਆ ਨਾ ਸੇਲ ਹੋ ਗਈਆਂ, ਤੇ ਤਾਂ ਪਾਤੀ ਆਪਾਂ ਵੀ ਚਲੋ ਜੇ ਕੋਈ ਭੈਣ ਭਰਾ ਕੱਚੀ ਦਾ ਚਾਹਵਾਨ ਉਹਦੇ ਦਾ ਅੱਜ ਦਾ ਰੇਟ ਹਾਂ ਨਾਲ ਕਰਾਂਗੇ।
ਵੀ ਚਲੋ ਕੋਈ ਦੋ ਪੈਸੇ ਲੈ ਵੀ ਲਊਗਾ ਵੀਰ, ਕੋਈ ਸਾਂਭਣੀ ਪੈਣੀ ਕੋਈ 15 20 ਦਿਨ।
ਹਾਂਜੀ, ਮੈਂ ਸੰਧੂ ਸਾਹਿਬ ਤੁਸੀਂ ਵੀ ਨਿੱਤ ਵੀਡੀਓ ਪਾਉਂਦੇ, ਜਿਹੜੇ ਭੈਣ ਭਰਾ ਨੇ ਖਰੀਦਣੀ ਸਾਰੇ ਸਿਆਣੇ ਆ।
ਆਹ
ਤਿਆਰ ਹੋਈ ਗਾਂ ਭਾਵੇਂ ਵੇਚ ਲਈਏ 75 ਦੀ, ਭਾਵੇਂ ਵੇਚ ਲਈਏ 80 ਦੀ।
ਆਹ
ਅੱਜ ਆਪਾਂ ਭਾਣਾ ਲਈਏ ਤਾਂ ਭਾਣਾ ਗਾਂ ਦੇ ਨਹੀਂ ਕੋਈ ਮੁੱਲ 65 ਨਹੀਂ, ਕੋਈ 70 ਨਹੀਂ, ਡਿਮਾਂਡ 60,000 55,000 ਦੀ ਗਾਂ ਦੇ ਦਾਂਗੇ।
ਆਹ 55 ਦੀ ਐਂਡ 20
ਹਾਂਜੀ, ਐਂਡ ਤੋਂ ਬਾਅਦ 53,000 ਦੀ ਜੱਸ ਨੂੰ ਦੇ ਦਾਂਗੇ।
53 ਦੀ।
ਹਾਂਜੀ,
ਲਓ ਦੋਸਤੋ, ਇਹ ਅੱਜ ਦਾ ਰੇਟ ਹੀ ਆ 53,000। ਚਲੋ ਕਿਸੇ ਵੀਰ ਨੂੰ ਕੋਈ ਸਵੱਲੀ ਮਿਲ ਜਾਵੇ, ਕੋਈ 15-20 ਦਿਨ ਸਾਂਭਣ ਦੀ ਲੋੜ ਆ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ 70-80,000 ਦੀ ਗਾਂ ਵੀ ਨਹੀਂ ਤਿਆਰ ਹੋਈ।
ਹਾਂ ਹਾਂ, ਤੇ ਝੋਲਾ ਝਾਲਾ ਬੜਾ ਥੱਲਿਓਂ ਬਣਾਊਗੀ ਹਜੇ।
ਹਾਂ, ਇੱਧਰ ਦੇਖੋ।
ਹਾਂ, ਆਹ ਵੇਖੋ ਜੀ, ਉਹ ਠੰਡੀ ਧੀਰੀ ਆ, ਸੀਲ ਸਰੱਗ, ਕੋਈ ਛੜਾ ਧਮਕੀ ਨਹੀਂ, ਠੀਕ ਆ ਜੀ।
ਹਾਂ, ਨਹੀਂ ਸ਼ਾਹੀ ਵਾਲੀ ਤਰ੍ਹਾਂ ਹੱਥ ਨਹੀਂ ਲਾਉਣ ਦਿੰਦੀ ਸੰਧੂ ਸਾਹਿਬ,
ਹਾਂ, ਇਹਨੇ ਚਿਰ ਨੂੰ ਤਾਂ ਹੱਥ ਦੂਹਰਾ ਕਰ ਦਿੰਦੀ ਹੈ।
ਪਰ ਨਹੀਂ ਕਰਦੀ ਕਰਕੇ ਆਪਾਂ ਲਿਆਉਂਦੇ, ਤੁਹਾਨੂੰ ਪਤਾ।
ਨਹੀਂ ਚੰਗੀ ਗੱਲ ਆ, ਹੱਥ ਤੋਂ ਪੂਰਾ ਫੇਰ ਫੂਰ ਕੇ ਪਸ਼ੂ ਲਿਆਉਣ ਦੇ ਵਿੱਚ ਹੀ ਚੰਗੀ ਗੱਲ ਆ ਵੀਰ, ਗਾਂ ਵੀ ਕਿਹਨੂੰ ਦੇਣਾ।
ਹਾਂਜੀ ਹਾਂਜੀ, ਥਣ ਵੀ ਸੰਧੂ ਸਾਹਿਬ ਫਿਰ ਮੱਝਾਂ ਵਰਗਾ ਦਾ।
ਬਿਲਕੁਲ। ਲਓ ਵੀ ਇਹ 53,000 ਦੀ ਦੋਸਤੋ ਮਿਲੂਗੀ ਤੁਹਾਨੂੰ ਅੱਜ, ਠੀਕ ਆ ਜੀ। ਸੋ 15-20 ਦਿਨ ਆਈਡੀਆ ਮੰਨ ਕੇ ਸੌਦਾ ਕਰ ਲਿਓ। ਸੂਆ ਆਪਦੀ ਸਮਝ ਕੋਈ ਮੰਨ ਲਓ ਵੀ ਤੀਜਾ ਸੂਆ ਸੂਣੀ ਹੈ, ਠੀਕ ਆ ਜੀ।
ਸੰਧੂ ਸਾਹਿਬ ਇਹ ਨਹੀਂ ਕੱਦ ਵੱਡਾ ਏ, ਦੁੱਧ ਵੀ 20-22 ਕਿਲੋ ਗਾਂ ਚਵਾਊਗੀ।
ਠੀਕ ਆ ਜੀ, ਠੀਕ ਆ,
ਹਾਂਜੀ, ਤੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਦਾ।
ਠੀਕ ਆ। ਲਓ ਵੀ ਕਿਸਾਨ ਵੀਰੋ, ਅੱਜ ਇਹ ਐਨੀਮਲ ਨੇ ਗੁਰਲਾਲ ਹੋਣਾਂ ਦੇ ਕਿੱਲੇ ਤੇ ਦੋ ਮੱਝਾਂ ਤੁਹਾਨੂੰ ਆਪਾਂ ਗੱਭਣ ਦਿਖਾਈਆਂ, ਇੱਕ ਜਿਹੜੀ ਸੱਜਰ ਇਹ ਸੂਈ ਸਵਾਈ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਠੀਕ ਹੈ ਜੀ। ਪੂਰੀ ਡਿਟੇਲ ਤੁਹਾਨੂੰ ਆਪਾਂ ਦੱਸ ਦਿੱਤੀ ਆ। 15 14 13 14 15 ਕਿਲੋ ਦੁੱਧ ਅੱਜ ਇਸ ਝੋਟੀ ਦੇ ਥੱਲੇ ਹਾਜ਼ਰ ਆ। ਹੋਰ ਗੁਰਲਾਲ ਕੋਈ ਗੱਲਬਾਤ?
ਗੱਲਬਾਤ ਸੰਧੂ ਸਾਹਿਬ ਕੋਈ ਭੈਣ ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ ਨਹੀਂ, ਜਿਹੜੀਆਂ ਗੱਲਾਂ ਆਪਾਂ ਵੀਡੀਓ ਦੱਸਤੀਆਂ ਉਹਨਾਂ ਦੇ ਅਮਲ ਦੇਵੇ ਤੇ ਆਪਣੇ ਡੰਗਰ ਮੰਗਾ ਲਏ।
ਆ ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਭਾਈ ਨੰਬਰ। ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ, ਪਸ਼ੂ ਇਸੇ ਤਰ੍ਹਾਂ ਹੀ ਆਏ ਗਏ ਰਹਿੰਦੇ ਆ, ਠੀਕ ਹੈ ਜੀ। ਸਮੇਂ-ਸਮੇਂ ਨਾਲ ਆਪਣਾ ਸੰਪਰਕ ਤੁਸੀਂ ਬਣਾ ਲਿਆ ਕਰੋ। ਅੱਜ ਫਿਲਹਾਲ ਇਹ ਤੁਹਾਨੂੰ ਆਪਾਂ ਚਾਰ ਐਨੀਮਲ ਦਿਖਾਉਣੇ ਸੀਗੇ। I hope animal ਸਾਰੇ ਵੀਰਾਂ ਨੂੰ ਪਸੰਦ ਆਏ ਹੋਣਗੇ ਤੇ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ, ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਤੇ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।